ਇਹਦੇ ਭੈਣ ਭਰਾ, ਚਾਚੇ ਤਾਏ, ਮਾਮੇ ਮਾਸੀਆਂ, ਕੋਈ ਤਾਂ ਆ ਕੇ ਮਿਲ ਜਾਓ ਬਾਈ। ਇਹਦੇ ਮਾਂ ਪਿਓ ਵੀ ਹੈਗੇ ਆ ਭੈਣ ਦੇ, ਉਹਨਾਂ ਨੇ ਆਪੋ ਆਪਣਾ ਜੀਵਨ ਅੱਗੇ ਵਧਾ ਲਿਆ, ਵਿਆਹ ਕਰਾ ਲਿਆ। ਵਿੱਦਿਆ ਤਾਂ ਮਾਮਾ ਮਾਮਾ ਕਹਿੰਦੀ ਆ, ਚੀਕਾਂ ਮਾਰਦੀ ਆ ਵਿੱਦਿਆ, ਚੀਕਾਂ ਮਾਰਦੀ ਆ, ਚੀਕਾਂ।
ਬੱਲੇ ਚੀਕਾਂ ਮਾਰ ਕੇ ਕਹਿੰਦੀ ਮਾਮਾ, ਕਹਿੰਦੀ ਪਾਪਾ।
ਦੰਦ ਸਾਰੇ ਹੀ ਆ ਗਏ ਵਿੱਦਿਆ ਦੇ ਤਾਂ, ਵਿੱਦਿਆ ਦੇ ਸੋਹਣੇ ਦੰਦ ਆ ਗਏ, ਆ ਦੰਦ ਆ ਗਏ, ਦੰਦ ਆ ਗਏ, ਦੰਦ।
ਬਾਜੀ, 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 ਪਾਪਾ ਕੀ ਜਾ ਕੇ ਬਾਗਾ
ਕੋਈ ਨਾ, ਰੋਣਾ ਨੀ ਗਾ, ਰੋਣਾ ਨੀ ਗਾ, ਰੋਣਾ ਨੀ ਪੁੱਤ, ਰੋਣਾ।
ਕੇ ਜਾ ਕੇ
ਉਹ ਤੇਰੇ ਨਾਲ ਹੀ ਆ, ਕਿਤੇ ਨਹੀਂ ਗਏ ਪਾਪਾ, ਇੱਥੇ ਹੀ ਨੇ ਤੇਰੇ ਨਾਲ ਹੀ। ਤੇਰਾ ਭਰਾ ਤੇਰੇ ਨਾਲ ਨਹੀਂ ਆ? ਅਸੀਂ ਤੇਰੇ ਨਾਲ ਨਹੀਂ ਸਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਹੀ।
ਇਹ ਮੇਰੀ ਭੈਣ ਆ ਅਮਨ ਜੀ, ਰੋ ਰਹੀ ਹੈ, ਕਹਿੰਦੀ ਮੇਰੀ ਜ਼ਿੰਦਗੀ ਖਰਾਬ ਹੋ ਗਈ, ਵਿੱਦਿਆ ਦੇ ਪਾਪਾ ਦੀ ਮੈਨੂੰ ਬਹੁਤ ਯਾਦ ਆਉਂਦੀ ਹੈ। ਕਹਿੰਦੀ ਬੇਨਤੀ ਆ ਇਹਦੇ ਰਿਸ਼ਤੇਦਾਰਾਂ ਨੂੰ, ਇਹਦੇ ਭੈਣ ਭਰਾ, ਚਾਚੇ ਤਾਏ, ਮਾਮੇ ਮਾਸੀਆਂ, ਕੋਈ ਤਾਂ ਆ ਕੇ ਮਿਲ ਜਾਓ ਬਾਈ। ਇਹਦੇ ਮਾਂ ਪਿਓ ਵੀ ਹੈਗੇ ਆ ਭੈਣ ਦੇ, ਉਹਨਾਂ ਨੇ ਆਪੋ ਆਪਣਾ ਜੀਵਨ ਅੱਗੇ ਵਧਾ ਲਿਆ, ਵਿਆਹ ਕਰਾ ਲਿਆ ਸੀ। ਬੇਨਤੀ ਹੈ ਮਿਲ ਜਾਓ ਆ ਕੇ ਬਾਈ, ਰਿਕੁਐਸਟ ਹੀ ਆ। ਵਿੱਦਿਆ ਵੀ ਵੱਡੀ ਹੋਈ ਜਾਂਦੀ ਆ ਹੁਣ, ਇਹਦੇ ਸੱਸ ਸਹੁਰੇ ਨੇ ਤੈਨੂੰ ਛੱਡਤਾ ਵੀ ਕਹਿੰਦੇ ਸਾਡਾ ਪੁੱਤ ਖਾ ਗਈ ਤੂੰ। ਤੇ ਇਹਦਾ ਪਤੀ ਸੀ ਜਿਹੜਾ, ਉਹ ਸ਼ਨੀ ਦੇ ਸ਼ਨੀਵਾਰ ਵਾਲੇ ਦਿਨ ਸ਼ਨੀ ਦਾ ਜਿਹੜਾ ਤੇਲ ਪਾ ਕੇ ਉਹਦੇ ਵਿੱਚ ਡੱਬੇ ਦੇ ਵਿੱਚ ਘੁੰਮਦੇ ਹੁੰਦੇ, ਸ਼ਨੀ ਮੰਗਦਾ ਹੁੰਦਾ ਸੀ। ਉਹਨੂੰ ਟੀਬੀ ਦੀ ਬਿਮਾਰੀ ਸੀ, ਨਾਲ ਕਾਲਾ ਪੀਲੀਆ ਸੀ, ਉਹ ਵੀ ਚਲਿਆ ਗਿਆ। ਪਹਿਲਾਂ ਹੀ ਵਿਚਾਰੀ ਸੜਕਾਂ ਤੇ ਘੁੰਮਦੀ ਸੀ ਲਵਾਰਸ, ਲੋਕਾਂ ਨੇ ਰਿਸ਼ਤੇਦਾਰਾਂ ਨੇ ਲੋਕਾਂ ਨੇ ਰਿਸ਼ਤੇਦਾਰ ਬਣ ਕੇ ਵਿਆਹ ਕਰਿਆ ਸੀ ਇਹਦਾ ਉਹ ਮੁੰਡੇ ਨਾਲ। ਹੁਣ ਉਹ ਵੀ ਤੁਰ ਗਿਆ, ਨਾਲ ਝੋਲੀ 'ਚ ਪਾ ਗਿਆ ਵਿੱਦਿਆ ਨੂੰ। ਹੁਣ ਜਦੋਂ ਰੋਂਦੀ ਆ ਤੇ ਮੈਂ ਸਿੱਧੀ ਆ, ਭਗਤਣੀ ਆ, ਪਰ ਜਦੋਂ ਇਹਨੂੰ ਗੁੱਸਾ ਆਉਂਦਾ ਇੰਨਾ ਤਪਦੀ ਆ, ਇੰਨਾ ਤਪਦੀ ਆ, ਵਿੱਦਿਆ ਦੇ ਵੀ ਮਾਰਦੀ ਆ। ਫਿਰ ਬੱਚੀ ਨੂੰ ਪਾਸੇ ਕਰਦੇ ਆ, ਹੋਰ ਤਪਦੀ ਆ, ਫਿਰ ਬਹੁਤ ਤੜਫਦੀ ਆ। ਪਰ ਇਹਦੇ ਵੀ ਵੱਸ ਦੀ ਗੱਲ ਨਹੀਂ, ਦਵਾਈ ਵੀ ਚੱਲਦੀ ਆ। ਪਰ ਇਹਦੀ ਜੇ ਕੋਈ ਮਦਦ ਕਰ ਸਕਦਾ ਨਾ, ਤਾਂ ਇਹਦੇ ਕੋਈ ਰਿਸ਼ਤੇਦਾਰ, ਇਹਦੇ ਸਹੁਰਾ ਪਰਿਵਾਰ ਚੋਂ ਕੋਈ, ਇਹਦੀ ਨਣਦ, ਇਹਦੀ ਕੋਈ ਭਰਜਾਈ, ਕੋਈ ਤਾਂ ਆਵੋ ਆ। ਐਡਾ ਵੱਡਾ ਪਰਿਵਾਰ ਸੀ, ਸਾਰਾ ਕੁਝ ਸੀਗਾ, ਕੋਈ ਤਾਂ ਆਵੋ, ਇੱਕ ਅੱਧਾ ਕੋਈ ਮੈਂਬਰ ਤਾਂ ਮਿਲ ਕੇ ਜਾਓ ਆ ਕੇ, ਤਾਂ ਜੋ ਥੋੜ੍ਹਾ ਇਹਨੂੰ ਹੌਸਲਾ ਹੋਵੇ ਵੀ ਕੋਈ ਹਾਂ ਮੇਰੇ ਮਗਰ ਹੈਗਾ। ਹੁਣ ਫੋਨ ਤੇ ਗੱਲ ਕਰਾਈਦੀ ਆ, ਕਿਸੇ ਆਪਣੇ ਨੂੰ ਹੀ ਆਪਣਾ ਬਣਾ ਕੇ ਗੱਲ ਕਰਾਉਣੀ ਪੈਂਦੀ ਆ ਇਹਦੇ ਨਾਲ। ਕੀ ਕਰੀਏ, ਕਿੰਨਾ ਕੁ ਟਾਈਮ ਵਿਚਾਰੀ ਨੂੰ ਰੋਂਦੀ ਨੂੰ ਤੜਫਦੀ ਦੇਖੀ ਜਾਈਏ। ਕਹਿੰਦੀ ਮੈਂ ਆਪਣੀ ਧੀ ਨੂੰ ਅਫਸਰ ਬਣਾਉਣਾ, ਅਫਸਰ। ਓ ਵਾਹਿਗੁਰੂ, ਤੇਰੀ ਧੀ ਨੇ ਅਫਸਰ ਬਣਨਾ ਹਨਾ।
ਹਾਂ ਹਾਂ ਬਾਈ ਜੀ।
ਕੀ ਬਣਾਉਣਾ ਇਹਨੂੰ ਆਪਾਂ?
ਆਪ ਸੁੱਗੀ ਅਫਸੀ ਬਣਾਣਾ ਇਹਨੂੰ।
ਡੀ ਐਫ ਸੀ ਬਣਾਉਣਾ ਹਨਾ, ਬਣੂਗੀ, ਤੇਰਾ ਭਰਾ ਬਣਾਊਗਾ, ਇਹਦਾ ਮਾਮਾ ਇਹਨੂੰ ਪਾਊਗਾ।
ਹਾਂ ਹਾਂ ਬਾਈ ਜੀ।
ਆਹੋ, ਸਾਡੀ ਵਿੱਦਿਆ ਪੜੂਗੀ ਹਨਾ ਬਿੱਟੂ।
ਇਹ ਕਹਿੰਦੀ ਬਾਈ ਜੀ, ਬਾਈ ਜੀ, ਇਹ ਕਹਿੰਦੀ ਬਾਈ ਜੀ, ਇਹ ਕਹਿੰਦੀ ਪਾਪਾ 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 ਕੀ ਕਰਿਆ ਕਿ ਕਹੂੰ ਬਾਈ ਜੀ।
ਅਗਲੇ ਸਾਲ ਇਹਨੂੰ ਪੜ੍ਹਨ ਲਾ ਦੇਣਾ ਆਪਾਂ।
ਬੋਲਣ ਲੱਗੀ ਹੈ ਵਿੱਦਿਆ, ਪਾਪਾ ਪਾਪਾ ਕਹਿੰਦੀ ਹੈ, ਕਹਿੰਦੀ ਹੁਣ ਪਾਪਾ ਮੈਂ ਕਿੱਥੋਂ ਲਿਆ ਕੇ ਦੇਵਾਂ ਇਹਨੂੰ, ਕਿਉਂਕਿ ਵਿੱਦਿਆ ਨੂੰ ਵੀ ਨਹੀਂ ਪਤਾ ਪਾਪਾ। ਪਰ ਇਹਦੇ ਸਾਹਮਣੇ ਰੋਇਆ ਨਾ ਕਰ, ਫਿਰ ਪਤਾ ਕੀ ਚੱਕਰ ਆ, ਵਿੱਦਿਆ ਤੇ ਇਸ ਚੀਜ਼ ਦਾ ਅਸਰ ਪਊਗਾ ਮਾੜਾ। ਠੀਕ ਹੈ ਭੈਣੇ? ਆਹ ਸਾਰੀਆਂ ਭੈਣਾਂ ਖੜੀਆਂ ਤੇਰੇ ਨਾਲ, ਆਹ ਉਹ ਵੀ ਰੋਣ ਲੱਗ ਗਈਆਂ ਲੈ ਸਾਰੀਆਂ।
ਠੀਕ ਹੈ ਬਾਈ।
ਰੋਣਾ ਨਹੀਂ, ਅੱਛਾ ਰੋਇਆ ਨਾ ਕਰ, ਫਿਰ ਵਿੱਦਿਆ ਵੀ ਰੋਂਦੂ ਬਣ ਜੂ।
ਇੰਨੇ ਮਾਮੇ ਆ ਤੇਰੇ ਕੋਲੇ।
ਇੰਨੇ ਅਸੀਂ ਤੇਰੇ ਭਰਾ ਵਾਂ,
ਠੀਕ ਹੈ, ਬਹੁਤ ਜਾ ਕੇ ਠੀਕ ਹੈ, ਬਹੁਤ ਜਾ ਕੇ।
ਅਸੀਂ ਤੇਰੇ ਭਰਾ ਬਣ ਗਏ, ਤੂੰ ਸਾਡੀ ਭੈਣ ਬਣ ਜਾ।
ਸਾਰੀਆਂ ਚੀਜ਼ਾਂ ਥੋੜੀ ਮਿਲਦੀਆਂ ਹੁੰਦੀਆਂ, ਐ ਨਹੀਂ ਕਰੀਦਾ ਹੁੰਦਾ, ਸਿਆਣੀ ਐ ਤੂੰ ਤਾਂ ਇੰਨੀ।
ਨਹੀਂ ਕਹਿੰਦੀ ਮੈਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਵਾ, ਕੋਈ ਚੀਜ਼ ਦੀ ਕਮੀ ਨਹੀਂ।
ਮੈਨੂੰ ਕਹਿੰਦਾ ਅਮਾ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ। ਦਸ ਵਜੇ ਜਾਗ ਕੇ ਰਹੇ, ਉਹ ਟੀਵੀ ਵੇਖਦੇ ਪਏ ਆ ਮੈਚ, ਕਿ ਮੈਨੂੰ ਕਹਿੰਦਾ ਮੈਨੂੰ ਭੁੱਖ ਲੱਗੀ ਆ, ਤੂੰ ਰੋਟੀ ਬਣਾ ਕੇ। ਜੇ ਮੈਂ ਵੇਖਿਆ ਸਵੇਰੇ ਗਿਆਰਾਂ ਵਜੇ, ਵੇਖਿਆ ਮੂੰਹ ਹੀ ਕੱਗਾ ਰਹਿ ਗਿਆ, ਅੱਖਾਂ ਹੀ ਖੁੱਲੀਆਂ ਰਹਿ ਗਈਆਂ, ਭੁੱਖਾ ਪਿਆਸਾ।
ਤੂੰ ਕਿੰਨੀ ਡਰ ਗਈ, ਤੂੰ ਰੋਈ ਜਾਂਦੀ ਹੈ।
ਰੋਣਾ ਨਹੀਂ ਗਾ ਇਹਦੇ ਸਾਹਮਣੇ।
ਰੋਇਆ ਨਾ ਕਰ ਇਹਦੇ ਸਾਹਮਣੇ,
ਬਾਈ ਜੀ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ।
ਕਿਵੇਂ ਬਾਤ ਹੋ ਗਈ? ਤੂੰ ਸਾਡੇ ਨਾਲ ਆ, ਅਸੀਂ ਤੇਰੇ ਨਾਲ ਆ, ਅਸੀਂ ਮਾਮੇ ਆ ਇਹਦੇ, ਤੇਰੇ ਭਰਾ ਤੇਰੇ ਨਾਲ ਆ।
ਮੇਰਾ ਪਾਪਾ ਕਿੱਥੋਂ ਲਿਆ ਕੇ ਦਊ ਬਾਈ ਜੀ?
ਤੂੰ ਕਿੰਨੀ ਵਧੀਆ ਥਾਂ ਤੇ ਆ ਗਈ ਆ, ਪਤਾ ਤੈਨੂੰ? ਸੁਪਨਿਆਂ ਦੇ ਘਰ ਚ ਆ ਤੂੰ। ਅਸੀਂ ਇਹਦੇ ਮਾਮੇ ਕਹਾਂਗੇ, ਮਾਮੇ ਨਹੀਂ ਪਿਓ ਬਣ ਸਕਦੇ, ਅਸੀਂ ਕਹਾਂਗੇ ਅਸੀਂ ਤੇਰੇ ਮਾਮੇ ਆ। ਹੈਂ, ਮਾਮੇ ਆਪੇ ਪਾਲਣਗੇ, ਪੜਾਉਣਗੇ ਇਹਨੂੰ, ਅਫਸਰ ਬਣਾਉਣਗੇ ਮਾਮੇ। ਠੀਕ ਆ?
ਠੀਕ ਹੈ ਬਾਈ ਜੀ।
ਹਾਂ, ਇਹ ਗੱਲ ਨਹੀਂ ਕਹਿਣੀ ਅਮਨ, ਹਨਾ? ਕੱਲਾ ਪਾਪਾ ਹੀ ਥੋੜੀ ਹੁੰਦਾ। ਹੁਣ ਸਾਡੇ ਪਾਪਾ ਦੀ ਡੈਥ ਹੋ ਗਈ ਸੀ, ਫਿਰ ਸਾਨੂੰ ਵੀ ਤਾਂ, ਅਸੀਂ ਵੀ ਪਲੇ ਹੀ ਆ। ਰੋਇਆ ਨਾ ਕਰ ਤੂੰ, ਅੱਛਾ? ਤੂੰ ਵਿੱਦਿਆ ਨੂੰ ਵਧੀਆ ਅਫਸਰ ਬਣਾਉਣਾ ਨਾ, ਫਿਰ ਰੋਣਾ ਨਹੀਂ ਗਾ।
ਠੀਕ ਹੈ। ਹਾਂਜੀ ਬਾਈ ਜੀ।
ਰੋਣਾ ਨਹੀਂ ਪੁੱਤੂ, ਰੋਣਾ ਨਹੀਂ, ਮੇਰੀ ਧੀ ਨੇ ਰੋਣਾ ਨਹੀਂ। ਸਿਆਣੀ ਬਣਨਾ ਮੇਰੀ ਧੀ ਨੇ, ਸਿਆਣੀ ਬਣਨਾ। ਉਹਦੀ ਸੰਦੀਪ ਕੀ ਕਹੀ ਜਾਂਦੀ ਤੈਨੂੰ? ਲੱਕੀ ਇੱਥੇ ਆ ਜਾ। ਇਹ ਰੋਂਦੀ, ਇਹਨੂੰ ਕਿ ਰੋਇਆ ਨਾ ਕਰ, ਕਹਿ ਦੇ ਕਿ ਰੋਣਾ ਨਹੀਂ ਗਾ,
ਮਿਲਾਣੇ ਨਾ ਕਰ।
ਹੂੰ ਹੱਸਣਾ ਹੈ, ਕਹਿ ਦੇ ਕਿ ਹੱਸਣਾ ਹੈ, ਖੁਸ਼ ਰਹਿਣਾ ਹੈ।
ਖੁਸ਼ ਰਹੂਗੀ।
ਠੀਕ ਹੈ ਮਨ?
ਠੀਕ ਹੈ ਬਾਈ ਜੀ।
ਬਸ ਇਹੀ ਬੇਨਤੀ ਹੈ ਜੀ ਸਾਡੀ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਕੋਈ ਆਵੋ, ਮਿਲ ਕੇ ਜਾਵੋ, ਥੋੜਾ ਤੁਹਾਡਾ ਹੌਸਲਾ ਹੋਵੇ, ਥੋੜਾ ਤੁਹਾਡਾ ਆਸਰਾ ਤਾਂ ਹੋਵੇ ਵੀ ਮੇਰੇ ਮਗਰ ਕੋਈ ਖੜਾ ਵਾ। ਵਿੱਦਿਆ ਕਿਵੇਂ ਹਿੱਕ ਨੂੰ ਏਦਾਂ ਛਾਤੀ ਨਾਲ ਮੇਰੀ ਨਾਲ ਲੱਗੀ ਬੈਠੀ ਹੈ।
ਇਹਨਾਂ ਨੂੰ ਵਿਚਾਰੀਆਂ ਨੂੰ ਤੁਹਾਡਾ ਹੋਰ ਕੁਝ ਨਹੀਂ ਚਾਹੀਦਾ, ਨਾ ਤੁਹਾਡਾ ਪੈਸਾ ਚਾਹੀਦਾ, ਨਾ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਚਾਹੀਦੀਆਂ, ਥੋੜ੍ਹਾ ਜਿਹਾ ਤੁਹਾਡਾ ਸਮਾਂ ਤੇ ਤੁਹਾਡਾ ਪਿਆਰ ਚਾਹੀਦਾ ਬਸ। ਕੋਈ ਤਾਂ ਆਪਣਾ ਬਣ ਕੇ ਆ ਜਾਓ, ਹਨਾ ਬਿੱਟੂ? ਓਏ ਬਿੱਟੂ ਨਾਨੀ, ਓਏ ਬਿੱਟੂ ਨਾਨੀ, ਓਏ ਬਿੱਟੂ, ਓਏ ਵਿੱਦਿਆ ਮੰਮੀ ਕੋਲੇ ਚਲੀ ਜਾ। ਓਏ ਨਹੀਂ ਜਾਣਾ ਮੰਮੀ।